ਬਟ ਮੈਨੂੰ ਇਦਾਂ ਲੱਗਦਾ ਕਿ ਤੁਸੀਂ ਹੁਣੇ-ਹੁਣੇ ਮੇਲ ਕਰਾ ਦੇ ਰੱਬਾ ਦੀ ਸ਼ੂਟਿੰਗ ਕਰਕੇ ਆ ਕੇ ਇੱਥੇ ਬਹਿ ਗਏ ਹੋ, ਕਿਉਂਕਿ ਹੋਰ ਯੰਗ ਲੱਗ ਰਹੇ ਹੋ ਮਾਸ਼ਾਅੱਲਾ। ਠੀਕ ਹੈ ਨਾ ਜੀ? ਤੇ ਇੱਕ ਗੱਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਬਹੁਤ ਮਿਹਨਤ ਕਰਕੇ ਬਹੁਤ ਮੁਕਾਮ ਹਾਸਲ ਕੀਤੇ ਆ ਤੇ ਬਹੁਤ ਸਾਰੇ ਅਵਾਰਡ ਤੁਹਾਡੇ ਘਰੇ ਪਏ ਹੋਣਗੇ, ਰੱਖੇ ਹੋਣਗੇ ਤੁਸੀਂ ਸਾਂਭ ਕੇ, ਬਟ ਇੱਕ ਅਵਾਰਡ ਪੰਜਾਬੀਆਂ ਦੇ ਦਿਲ ਦੇ ਵਿੱਚ ਵੀ ਹੈਗਾ ਆ।
ਉਹੀ ਮੇਰੇ ਲਈ ਸਭ ਤੋਂ ਵੱਡਾ ਅਵਾਰਡ ਹੈ, ਉਹੀ ਮੈਂ ਸਾਂਭ ਕੇ ਰੱਖਿਆ ਹੋਇਆ। ਬਾਕੀ ਮੈਨੂੰ ਬਾਹਲੇ ਅਵਾਰਡ ਮਿਲੇ ਨਹੀਂ ਹੈਗੇ ਨੇ ਲਾਈਫ ਦੇ ਵਿੱਚ, ਜੋ ਇੱਕ ਅੱਧਾ ਮਿਲਿਆ ਮੈਨੂੰ ਨਹੀਂ ਪਤਾ ਹੋਊਗਾ ਕਿਤੇ, ਪਰ ਇਹ ਜਿਹੜਾ ਮਾਣ ਮੈਨੂੰ ਮਿਲਿਆ, ਜੋ ਪਿਆਰ ਮੈਨੂੰ ਮਿਲਿਆ ਪੰਜਾਬੀਆਂ ਤੋਂ ਵਰਲਡ ਵਾਈਡ, ਉਹ ਮੈਂ ਸਾਂਭ ਕੇ ਰੱਖਿਆ ਹੋਇਆ। ਇਸੇ ਕਰਕੇ ਮੈਂ ਕਰਦਾ ਰਹਿੰਦਾ ਯਾਰ ਪੰਜਾਬੀ ਫਿਲਮਾਂ।
ਭਾਜੀ, ਇਸ ਪਿਆਰ ਨੂੰ ਕੋਈ ਹੋਰ ਟੇਕ ਓਵਰ ਨਹੀਂ ਕਰ ਸਕਦਾ ਜੀ, ਇਹ ਤੁਹਾਡੇ ਕੋਲ ਹੀ ਆ ਸਿਰਫ।
ਹਾਂ ਯਾਰ, ਇਹਨੂੰ ਤਾਂ ਕੋਈ ਹੋਰ ਨਹੀਂ ਟੇਕ ਓਵਰ ਕਰ ਸਕਦਾ, ਇਹ ਸਹੀ ਗੱਲ।
JIMMY SHEIRGILL ਦੀ ਜਿਹੜੀ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵਾਪਸੀ ਹੋ ਚੁੱਕੀ ਆ ਤੇ JIMMY SHEIRGILL ਦਾ ਇਹ ਕਹਿਣਾ ਹੈ ਕਿ ਮੈਨੂੰ ਹਾਲੇ ਤੱਕ ਕੋਈ ਵੀ ਅਵਾਰਡ ਜਿਹੜਾ ਕਿ ਉਹ ਨਹੀਂ ਮਿਲਿਆ। ਹਾਂ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸ਼ਾਇਦ ਮੇਰੇ ਕੋਲ ਇੱਕ ਦੋ ਅਵਾਰਡ ਜਿਹੜੇ ਕਿ ਉਹ ਪਏ ਨੇ। ਅਤੇ ਤੁਹਾਨੂੰ ਦੱਸ ਦਈਏ ਕਿ DILJIT ਨੂੰ ਵੀ JIMMY SHEIRGILL ਨੇ ਜਿਹੜਾ ਕਿ ਸੁਪਰਸਟਾਰ ਬਣਾਇਆ ਆ। ਆਖਿਰਕਾਰ ਚੱਲ ਰਹੀ ਮੂਵੀ ਦੇ ਦੌਰਾਨ DILJIT ਨੂੰ ਜਿਹੜਾ ਕਿ ਸੈੱਟ ਦੇ ਉੱਪਰ ਬੁਲਾਇਆ ਗਿਆ ਸੀਗਾ। DILJIT ਨੂੰ ਇਹ ਸੀਗਾ ਕਿ ਮੈਂ JIMMY SHEIRGILL ਅਤੇ ਨੀਰੂ ਬਾਜਵਾ ਨੂੰ ਜਿਹੜਾ ਕਿ ਉਹ ਮਿਲ ਲੂੰਗਾ, ਪਰ DILJIT ਨੂੰ ਇਹ ਨਹੀਂ ਸੀਗਾ ਪਤਾ ਕਿ ਉਹਦੀ ਕਿਸਮਤ ਬਦਲਣ ਵਾਲੀ ਆ। ਇਹ DILJIT ਨੇ ਆਪਣੇ ਇੰਟਰਵਿਊ ਦੇ ਵੀ ਦੌਰਾਨ ਕਿਹਾ ਸੀਗਾ ਕਿ ਉਸ ਸੈੱਟ ਤੋਂ ਹੀ ਮੇਰੀ ਜਿਹੜੀ ਕਿ ਇੱਕ ਵਾਰ ਚਰਚਾ ਹੋਈ ਸੀਗੀ, ਜਿਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਗਾਣੇ ਮੇਰੇ ਤਾਂ ਹਿੱਟ ਹੁੰਦੇ ਰਹੇ, ਪਰ ਐਕਟਿੰਗ ਦੇ ਤੌਰ ਤੇ ਮੈਨੂੰ ਇੰਨਾ ਕਾਮਯਾਬ ਕੀਤਾ ਗਿਆ ਨੀਰੂ ਬਾਜਵਾ ਤੇ JIMMY SHEIRGILL ਵੱਲੋਂ, ਜਿਹੜਾ ਕਿ DILJIT ਨੂੰ ਹੁਣ ਤੁਸੀਂ ਦੇਖਦੇ ਹੋ ਫਿਲਮਾਂ ਦੇ ਵਿੱਚ ਇੱਦਾਂ ਲੱਗਦਾ ਹੈ ਕਿ ਜਿਵੇਂ DILJIT ਨੂੰ ਕਿਸੇ ਨੇ ਟ੍ਰੇਨਿੰਗ ਚੰਗੀ ਤਰ੍ਹਾਂ ਦਿੱਤੀ ਹੋਵੇ। ਇਸੇ ਤਰ੍ਹਾਂ DILJIT ਹਰ ਇੱਕ ਦਾ ਸ਼ੁਕਰੀਆ ਅਦਾ ਕਰਦਾ ਹੈ ਜਿਹਨੇ ਜਿਹਨੇ DILJIT ਨੂੰ ਇੰਨੀ ਉੱਪਰ ਤੱਕ ਮੁਕਾਮ ਛੂਹਣ ਦਾ ਜਿਹੜਾ ਕਿ ਇੱਕ ਮੌਕਾ ਦਿੱਤਾ ਸੀਗਾ। JIMMY SHEIRGILL ਦਾ ਇਹ ਵੀ ਕਹਿਣਾ ਹੈ ਕਿ ਸਿਰਫ ਤੇ ਸਿਰਫ ਮੇਰੇ ਕੋਲ ਥੋੜ੍ਹੇ ਅਵਾਰਡ ਨੇ, ਬਾਕੀ DILJIT ਦਾ ਜਿਹੜਾ ਕਿ ਉਹਨਾਂ ਨੇ ਨਾਮ ਮੈਂ ਆਪਣੀ ਇੰਟਰਵਿਊ ਦੇ ਵਿੱਚ ਲਿਆ ਸੀਗਾ। ਜੇਕਰ ਤੁਸੀਂ ਪੂਰੀ ਇੰਟਰਵਿਊ ਦੇਖਣਾ ਚਾਹੁੰਦੇ ਜੇ, ਉਹ ਵੀ ਸਾਡੇ ਚੈਨਲ ਦੇ ਉੱਤੇ ਅਪਲੋਡ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।